ਅੱਜ ਅਸੀਂ ਅੰਮ੍ਰਿਤਾ ਪ੍ਰੀਤਮ ਦੇ ਜੀਵਨ ਤੇ ਰਚਨਾ ਬਾਰੇ ਵਿਚਾਰ ਚਰਚਾ ਕਰਾਂਗੇ।
ਅੰਮ੍ਰਿਤਾ ਪ੍ਰੀਤਮ ਪੰਜਾਬੀ ਦੀ ਪ੍ਰਸਿੱਧ ਲੇਖਿਕਾ ਹੈ। ਉਸਨੇ ਆਪਣੀਆਂ ਰਚਨਾਵਾਂ ਰਾਹੀਂ ਮਰਦ ਪ੍ਰਧਾਨ ਸਮਾਜ ਵਿੱਚ ਸਦੀਆਂ ਤੋਂ ਦਬਾਈ ਜਾ ਰਹੀ ਔਰਤ ਦੀਆਂ ਇੱਛਾਵਾਂ, ਸੁਪਨੇ, ਬੰਦਸ਼ਾਂ ਦੀ ਵੇਦਨਾ, ਮੁਹੱਬਤ ਦੇ ਅਹਿਸਾਸ, ਬਿਰਹਾਂ ਦੀ ਪੀੜਾ, ਮਰਦ ਦੇ ਜ਼ਬਰ ਜ਼ੁਲਮ ਅਤੇ ਬੇਗਾਨਗੀ ਦੇ ਅਹਿਸਾਸ ਨੂੰ ਕਲਾਤਮਕ ਰੰਗ ਵਿੱਚ ਰੰਗ ਕੇ ਵੱਖ-ਵੱਖ ਸਾਹਿਤਿਕ ਵਿਧਾਵਾਂ ਵਿੱਚ ਕਲਮਬੱਧ ਕੀਤਾ ਹੈ। ਅੰਮ੍ਰਿਤਾ ਪ੍ਰੀਤਮ ਦਾ ਜਨਮ 31 ਅਗਸਤ 1919 ਨੂੰ ਗੁਜਰਾਂਵਾਲੇ, ਪਾਕਿਸਤਾਨ ਵਿਖੇ ਹੋਇਆ ਤੇ ਉਹਨਾਂ ਦੇ ਪਿਤਾ ਦਾ ਨਾਂ ਕਰਤਾਰ ਸਿੰਘ ਹਿਤਕਾਰੀ ਸੀ ਅਤੇ ਮਾਤਾ ਦਾ ਨਾਂ ਸ਼੍ਰੀਮਤੀ ਰਾਜ ਕੌਰ ਸੀ। ਅੰਮ੍ਰਿਤਾ ਪ੍ਰੀਤਮ ਨੇ ਗਿਆਨੀ ਅਤੇ ਬੀਏ ਦੀ ਵਿੱਦਿਅਕ ਯੋਗਤਾ ਹਾਸਲ ਕੀਤੀ ਅਤੇ ਸਾਹਿਤਕਾਰੀ ਨੂੰ ਕਿੱਤੇ ਵਜੋਂ ਅਪਣਾਇਆ। ਅੰਮ੍ਰਿਤਾ ਪ੍ਰੀਤਮ ਨੇ ਆਪਣੇ ਕਵੀ ਪਿਤਾ ਗਿਆਨੀ ਕਰਤਾਰ ਸਿੰਘ ਹਿਤਕਾਰੀ ਦੀ ਪ੍ਰੇਰਨਾ ਸਦਕਾ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ। ਅੰਮ੍ਰਿਤਾ ਪ੍ਰੀਤਮ ਨੇ 23 ਕਾਵਿ ਸੰਗ੍ਰਹਿ, 11 ਕਹਾਣੀ ਸੰਗ੍ਰਹਿ ਤੇ 28 ਨਾਵਲਾਂ ਦੀ ਰਚਨਾ ਕੀਤੀ। ਇਸ ਤੋਂ ਇਲਾਵਾ ਉਸਨੇ 3 ਸਫ਼ਰਨਾਮੇ, 2 ਸਵੈ ਜੀਵਨੀਆਂ ਅਤੇ ਪੰਜਾਬੀ ਲੋਕ ਗੀਤਾਂ ਦਾ ਇੱਕ ਸੰਗ੍ਰਹਿ ਵੀ ਪ੍ਰਕਾਸ਼ਿਤ ਕੀਤਾ। ਉਸ ਦੀਆਂ ਰਚਨਾਵਾਂ ਨੂੰ ਕਈ ਭਾਰਤੀ ਤੇ ਵਿਦੇਸ਼ੀ ਭਾਸ਼ਾਵਾਂ ਵਿੱਚ ਅਨੁਵਾਦ ਕੀਤਾ ਗਿਆ ਹੈ। ਅੰਮ੍ਰਿਤਾ ਪ੍ਰੀਤਮ ਨੇ 1966 ਦੇ ਵਿੱਚ ਨਾਗਮਣੀ ਮਾਸਿਕ ਪੱਤਰ ਦੀ ਸੰਪਾਦਨਾ ਵੀ ਸ਼ੁਰੂ ਕੀਤੀ। ਅੰਮ੍ਰਿਤਾ ਪ੍ਰੀਤਮ ਨੂੰ ਸੁਨੇਹੜੇ ਕਾਵਿ ਸੰਗ੍ਰਹਿ ਦੇ ਉੱਤੇ ਭਾਰਤੀ ਸਾਹਿਤ ਅਕਾਦਮੀ ਦਾ ਪੁਰਸਕਾਰ 1956 ਵਿੱਚ ਹਾਸਲ ਹੋਇਆ। ਪੰਜਾਬ ਸਰਕਾਰ ਦੇ ਭਾਸ਼ਾ ਵਿਭਾਗ ਵੱਲੋਂ ਸ਼੍ਰੋਮਣੀ ਸਾਹਿਤਕਾਰ ਪੁਰਸਕਾਰ 1958 ਵਿੱਚ ਹਾਸਲ ਹੋਇਆ ਅਤੇ ਅੰਮ੍ਰਿਤਾ ਪ੍ਰੀਤਮ ਨੂੰ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਦੀ ਉਪਾਧੀ 1969 ਵਿੱਚ ਹਾਸਲ ਹੋਈ। ਦਿੱਲੀ ਯੂਨੀਵਰਸਿਟੀ ਵੱਲੋਂ ਉਹਨਾਂ ਨੂੰ ਡੀਲਿਟ ਦੀ ਡਿਗਰੀ ਨਾਲ ਸਨਮਾਨਿਤ ਕੀਤਾ ਗਿਆ ਅਤੇ ਸਾਹਿਤ ਦੇ ਸਭ ਤੋਂ ਵੱਡੇ ਪੁਰਸਕਾਰ ਗਿਆਨਪੀਠ ਪੁਰਸਕਾਰ ਦੇ ਨਾਲ 1981 ਵਿੱਚ ਸਨਮਾਨਿਤ ਕੀਤਾ ਗਿਆ। ਉਹਨਾਂ ਦੇ ਸਾਹਿਤਿਕ ਯੋਗਦਾਨ ਕਰਕੇ ਉਹਨਾਂ ਨੂੰ 1986 ਵਿੱਚ ਰਾਜ ਸਭਾ ਦੀ ਮੈਂਬਰਸ਼ਿਪ ਵੀ ਹਾਸਲ ਹੋਈ। ਅੰਮ੍ਰਿਤਾ ਪ੍ਰੀਤਮ ਦੀਆਂ ਮੁੱਖ ਕਾਵਿ ਰਚਨਾਵਾਂ ਦਾ ਵੇਰਵਾ ਇਸ ਤਰ੍ਹਾਂ ਹੈ: ਠੰਡੀਆਂ ਕਿਰਨਾਂ, ਅੰਮ੍ਰਿਤ ਲਹਿਰਾਂ, ਜਿਉਂਦਾ ਜੀਵਨ, ਤਰੇਲ ਧੋਤੇ ਫੁੱਲ, ਉਹ ਗੀਤਾਂ ਵਾਲਿਓ, ਲੋਕ ਪੀੜਾ, ਪੱਥਰ ਗੀਟੇ, ਲੰਮੀਆਂ ਵਾਟਾਂ, ਮੈਂ ਤਵਾਰੀਖਾਂ ਹਿੰਦ ਦੀ, ਸਰਗੀ ਵੇਲਾ, ਸੁਨੇਹੜੇ, ਅਸ਼ੋਕਾ ਚੇਤੀ, ਨਾਗਮਣੀ, ਛੇ ਰੁੱਤਾਂ, ਕਾਗਜ਼ ਤੇ ਕੈਨਵਸ, ਮੈਂ ਜਮਾਂ ਤੂੰ ਆਦਿ। ਅੰਮ੍ਰਿਤਾ ਪ੍ਰੀਤਮ ਦੇ ਕਾਵਿਕ ਸਫ਼ਰ ਨੂੰ ਪੰਜ ਪੜਾਵਾਂ ਵਿੱਚ ਵੰਡ ਕੇ ਵੇਖਿਆ ਜਾ ਸਕਦਾ ਹੈ। ਪਹਿਲੇ ਪੜਾਅ ਵਿੱਚ ਉਸ ਦੀਆਂ ਕਵਿਤਾਵਾਂ ਧਾਰਮਿਕ ਤੇ ਰਵਾਇਤੀ ਸਨ। ਦੂਜੇ ਪੜਾਅ ਵਿੱਚ ਉਸਨੇ ਔਰਤ ਦੇ ਦਬੇ ਕੁੱਟੇ ਜਜ਼ਬਾਤਾਂ ਨੂੰ ਪੇਸ਼ ਕੀਤਾ। ਤੀਜੇ ਪੜਾਅ ਵਿੱਚ ਉਸਨੇ ਇਸਤਰੀ ਉੱਪਰ ਸਮਾਜਿਕ ਤੇ ਰਾਜਸੀ ਜ਼ਬਰ ਜ਼ੁਲਮ ਦੀ ਗੱਲ ਕੀਤੀ। ਚੌਥੇ ਪੜਾਅ ਵਿੱਚ ਉਸਨੇ ਨਾਰੀ ਚੇਤਨਾ ਦਾ ਪ੍ਰਚਾਰ ਤੇ ਸੰਚਾਰ ਕੀਤਾ ਅਤੇ ਪੰਜਵੇਂ ਪੜਾਅ ਵਿੱਚ ਉਸਦੀ ਕਵਿਤਾ ਆਪ ਹੁਦਰੇਪਣ ਦੇ ਭਾਵਾਂ ਨਾਲ ਭਰ ਗਈ। ਅੰਮ੍ਰਿਤਾ ਪ੍ਰੀਤਮ ਨੇ ਵਾਰਿਸ ਸ਼ਾਹ ਕਵਿਤਾ ਵਿੱਚ 1947 ਦੇ ਦੰਗੇ ਫਸਾਦਾਂ ਵਿੱਚ ਮਨੁੱਖ ਦੀ ਤਰਾਸਦੀ ਨੂੰ ਅੰਕਿਤ ਕੀਤਾ ਹੈ। ਸਾਰਾ ਪੰਜਾਬ ਫਿਰਕਾ ਪ੍ਰਸਤੀ ਦੀ ਲਪੇਟ ਵਿੱਚ ਆ ਗਿਆ। ਅਣਗਿਣਤ ਲੋਕ ਮਾਰੇ ਗਏ, ਔਰਤਾਂ ਨੂੰ ਬੇਪਤ ਕੀਤਾ ਗਿਆ ਤੇ ਪ੍ਰੇਮੀ ਆਪਣੇ ਮਹਿਬੂਬ ਤੋਂ ਵਿਛੜ ਗਏ। ਪੰਜਾਬ ਦੀ ਸਵਰਗ ਵਰਗੀ ਧਰਤੀ ਨਰਕ ਵਿੱਚ ਬਦਲ ਗਈ। ਇਸ ਤਰ੍ਹਾਂ ਦੇ ਹਾਲਾਤ ਵਿੱਚ ਕਵਿੱਤਰੀ ਲੋਕ ਕਵੀ ਵਾਰਿਸ ਸ਼ਾਹ ਨੂੰ ਆਵਾਜ਼ ਦਿੰਦੀ ਹੈ। ਬੇਦਰਦ ਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਵੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਕਿਸੇ ਨੇ ਪੰਜਾਂ ਪਾਣੀਆਂ ਵਿੱਚ ਦਿੱਤੀ ਜ਼ਹਿਰ ਰਲਾ ਤੇ ਉਹਨਾਂ ਪਾਣੀਆਂ ਧਰਤ ਨੂੰ ਦਿੱਤਾ ਲਾ। ਅੰਮ੍ਰਿਤਾ ਪ੍ਰੀਤਮ ਨੇ ਸੱਤ ਵਰੇ ਕਵਿਤਾ ਵਿੱਚ ਨਿੱਜੀ ਪਿਆਰ ਦੀ ਵੇਦਨਾ ਨੂੰ ਹੀ ਵਿਅਕਤ ਨਹੀਂ ਕੀਤਾ, ਸਗੋਂ ਪਿਆਰ ਦੀ ਸਮੂਹਕ ਵੇਦਨਾ ਨੂੰ ਉਲੀਕਿਆ ਹੈ। ਇਸ ਕਵਿਤਾ ਵਿੱਚ ਪਿਆਰ ਦੇ ਰਾਹ ਵਿੱਚ ਆਉਣ ਵਾਲੀਆਂ ਸਮਾਜਿਕ ਬੰਦਸ਼ਾਂ, ਹਿਜਰ ਦੀ ਪੀੜਾ, ਮਾੜੀ ਤਕਦੀਰ ਦੀ ਬੇਰਹਿਮੀ ਅਤੇ ਆਸ਼ਿਕਾਂ ਦੀ ਬੇਵਸੀ ਨੂੰ ਪੇਸ਼ ਕੀਤਾ ਹੈ। ਹੋਰ ਅਜਿਹੀਆਂ ਲੱਖਾਂ ਪੀੜਾਂ, ਤੇਰੇ ਅੱਥਰੂ ਮੇਰੇ ਅੱਥਰੂ, ਹੋਰ ਅੱਥਰੂ ਕਿੰਨੇ। ਸੱਤ ਵਰ੍ਹਿਆਂ ਦਾ ਪੈਂਡਾ, ਨਿਰੇ ਅਸੀਨਾਂ ਪੰਧ ਇਸ ਦੇ, ਲੱਖਾਂ ਪੁੰਨੂੰ ਲੱਖਾਂ ਸੱਸੀਆਂ ਪੈਰ ਥਲਾਂ ਵਿੱਚ ਪੁੰਨੇ। ਅਸ਼ੋਕਾ ਚੇਤੀ। ਅਸ਼ੋਕਾ ਚੇਤੀ ਪਿਆਰ ਭਾਵਨਾ ਦੀ ਇੱਕ ਸੁੰਦਰ ਕਵਿਤਾ ਹੈ। ਅਸ਼ੋਕਾ ਚੇਤੀ ਲਾਲ ਰੰਗ ਦਾ ਇੱਕ ਫੁੱਲ ਹੈ, ਜੋ ਪ੍ਰੇਮ ਦਾ ਪ੍ਰਤੀਕ ਹੈ। ਅਸ਼ੋਕਾ ਚੇਤੀ ਦੋ ਫੁੱਲਾਂ ਦੇ ਮਿਲਾਪ ਤੋਂ ਬਣਿਆ ਦੱਖਣੀ ਭਾਰਤ ਦਾ ਇੱਕ ਫੁੱਲ ਹੈ। ਅਸ਼ੋਕਾ ਚੇਤੀ ਫੁੱਲ ਦੀ ਤਰ੍ਹਾਂ ਪਿਆਰ ਕਰਨ ਵਾਲੇ ਕਦੇ ਹਾਰ ਨਹੀਂ ਮੰਨਦੇ, ਸਗੋਂ ਆਪਣੇ ਪਿਆਰ ਤੋਂ ਕੁਰਬਾਨ ਹੋਣ ਲਈ ਤਤਪਰ ਰਹਿੰਦੇ ਹਨ। ਪਿਆਰ ਦੀ ਨਿਸ਼ਾਨੀ ਦਾ ਪ੍ਰਤੀਕ ਅਸ਼ੋਕਾ ਚੇਤੀ ਫੁੱਲ ਕਵਿੱਤਰੀ ਨੂੰ ਖੁਸ਼ੀ ਦਿੰਦਾ ਹੈ। ਕਵਿੱਤਰੀ ਆਪਣੀ ਮੁਹੱਬਤ ਨੂੰ ਅਸ਼ੋਕਾ ਚੇਤੀ ਕਹਿ ਕੇ ਸੰਬੋਧਨ ਕਰਦੀ ਹੈ। ਤੇਰਾ ਪਿਆਰ ਅਸ਼ੋਕਾ ਚੇਤੀ ਮੇਰੇ ਦਿਲ ਵਿੱਚ ਖਿੜਿਆ, ਇੱਕ ਨਜ਼ਰ ਦੀ ਡੰਡੀ ਉੱਤੇ 70 ਸੁਪਨਿਆਂ ਜੜਿਆ। ਚਾਨਣ ਦੀ ਫੁਲਕਾਰੀ ਪਿਆਰ ਦੀਆਂ ਸੂਖਮ ਭਾਵਨਾਵਾਂ ਵਾਲਾ ਗੀਤ ਹੈ। ਇਸ ਵਿੱਚ ਵਿਯੋਗ ਦੀ ਮਾਨਸਿਕ ਪੀੜਾ ਦਾ ਜ਼ਿਕਰ ਹੈ। ਅੰਬਰ ਗੰਗਾ ਹੁੰਦੀ ਸਾਗਰ ਭਰ ਦਿੰਦੀ, ਦਰਦਾਂ ਦਾ ਦਰਿਆ ਕਿਹੜਾ ਘੁੱਟ ਭਰੇ। ਇਹ ਜੋ ਸਾਨੂੰ ਅੱਗ ਰਾਖਵੀਂ ਦੇ ਚੱਲਿਓ, ਦਿਲ ਦੀ ਬੁੱਕਲ ਬਲਦੀ ਚਿਣਗਾਂ ਕੌਣ ਜਰੇ। ਫੈਮਿਲੀ ਫੋਟੋਗ੍ਰਾਫ ਕਵਿਤਾ ਰੋਮਾਂਟਿਕ ਤੇ ਪ੍ਰਗਤੀਵਾਦੀ ਰੰਗ ਵਿੱਚ ਹੋਣ ਦੇ ਨਾਲ ਨਾਲ ਇਸ ਵਿੱਚ ਆਧੁਨਿਕ ਚੇਤਨਾ ਹੈ। ਇਸ ਕਵਿਤਾ ਵਿੱਚ ਕਵਿੱਤਰੀ ਕੰਧ ਉੱਤੇ ਟੰਗੀ ਪੂਰੇ ਪਰਿਵਾਰ ਦੀ ਫੋਟੋ ਦੀ ਗੱਲ ਕਰਦੀ ਹੈ ਕਿ ਕਿਵੇਂ ਇਸ ਫੋਟੋ ਵਿੱਚ ਸਾਰਾ ਪਰਿਵਾਰ ਇੱਕ ਦੂਜੇ ਦੇ ਨੇੜੇ ਜਾਪਦਾ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਉਹਨਾਂ ਵਿੱਚ ਬਹੁਤ ਪਿਆਰ ਹੈ ਅਤੇ ਸਾਰਾ ਪਰਿਵਾਰ ਇਕੱਠਾ ਨਜ਼ਰ। ਬਾਹਰੀ ਦਿੱਖ ਅਨੁਸਾਰ ਇਹ ਅੰਦਰੋਂ ਅੰਦਰੀ ਵੀ ਇਕਸਾਰ ਹੋਣ, ਇਹ ਜ਼ਰੂਰੀ ਨਹੀਂ। ਅੰਮ੍ਰਿਤਾ ਪ੍ਰੀਤਮ ਨੇ ਪਹਿਲਾਂ ਪਹਿਲਾਂ ਛੰਦਬੰਦੀ ਵਾਲੀ ਕਵਿਤਾ ਰਚੀ। ਜਿਉਂ-ਜਿਉਂ ਉਸ ਦੀ ਕਵਿਤਾ ਸਮਾਜਵਾਦੀ, ਰਾਸ਼ਟਰਵਾਦੀ ਅਤੇ ਅੰਤਰਰਾਸ਼ਟਰਵਾਦੀ ਹੁੰਦੀ ਗਈ, ਤਾਂ ਉਸ ਦੇ ਨਾਲ ਨਾਲ ਉਹ ਛੰਦ ਰਹਿਤ ਹੁੰਦੀ ਗਈ। ਉਸ ਨੇ ਆਪਣੀ ਕਵਿਤਾ ਵਿੱਚ ਪ੍ਰਕਿਰਤਿਕ ਚਿੰਨ੍ਹਾਂ ਤੇ ਬਿੰਬਾਂ ਤੋਂ ਇਲਾਵਾ ਮਾਨਵੀ ਬਿੰਬਾਂ ਦੀ ਵਰਤੋਂ ਕੀਤੀ ਹੈ। ਅੰਮ੍ਰਿਤਾ ਪ੍ਰੀਤਮ ਨੇ ਧਾਰਮਿਕ ਵਿਸ਼ਿਆਂ ਉੱਤੇ ਕਵਿਤਾ ਲਿਖਣੀ ਸ਼ੁਰੂ ਕੀਤੀ। ਨਿੱਜੀ ਪ੍ਰੇਮ ਵੇਦਨਾ ਦੇ ਅਹਿਸਾਸ ਨੂੰ ਨਿਸੰਗ ਕਲਮਬੱਧ ਕੀਤਾ। ਨਾਰੀ ਦੀ ਸਮਾਜਿਕ ਦੁਰਦਸ਼ਾ ਵਿਰੁੱਧ ਆਵਾਜ਼ ਬੁਲੰਦ ਕੀਤੀ ਅਤੇ ਕਵਿਤਾ ਰਾਹੀਂ ਨਾਰੀ ਚੇਤਨਾ ਦਾ ਪ੍ਰਚਾਰ ਤੇ ਸੰਚਾਰ ਕੀਤਾ। ਅੰਮ੍ਰਿਤਾ ਪ੍ਰੀਤਮ ਨੇ ਪ੍ਰਗਤੀਵਾਦੀ ਵਿਚਾਰ ਦੇ ਪ੍ਰਭਾਵ ਅਧੀਨ ਕ੍ਰਾਂਤੀਕਾਰੀ ਵਿਚਾਰਾਂ, ਮਜ਼ਦੂਰਾਂ ਦੀਆਂ ਸਮੱਸਿਆ, ਸਰਮਾਏਦਾਰੀ ਦੀ ਆਰਥਿਕ ਕਾਣੀ ਵੰਡ ਆਦਿ ਅਨੇਕਾਂ ਵਿਸ਼ਿਆਂ ਉੱਤੇ ਕਾਵਿ ਸਿਰਜਣਾ ਕੀਤੀ। ਅੰਮ੍ਰਿਤਾ ਪ੍ਰੀਤਮ ਨੇ ਕਵਿਤਾ ਤੋਂ ਇਲਾਵਾ ਨਾਵਲ, ਕਹਾਣੀ, ਨਿਬੰਧ, ਸਫ਼ਰਨਾਮਾ, ਸਵੈ ਜੀਵਨੀ ਆਦਿ ਸਾਹਿਤ ਰੂਪਾਂ ਵਿੱਚ ਆਪਣੀ ਕਲਾਤਮਕ ਕੁਸ਼ਲਤਾ ਦਾ ਪ੍ਰਗਟਾਵਾ ਕੀਤਾ। ਇਸ ਕਰਕੇ ਪੰਜਾਬੀ ਸਾਹਿਤ ਦੇ ਖੇਤਰ ਵਿੱਚ ਅੰਮ੍ਰਿਤਾ ਪ੍ਰੀਤਮ ਦਾ ਬਹੁਤ ਮਹੱਤਵਪੂਰਨ ਸਥਾਨ ਹੈ। ਵੀਡੀਓ ਸੁਣਨ ਤੇ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।